ਚੀਫ ਜਸਟਿਸ ਦੇ ਉੱਪਰ ਸਿੱਟੇ ਗਏ ਜੁੱਤੇ ਅਤੇ ਇੱਕ ਏਡੀਜੀਪੀ ਵੱਲੋਂ ਕੀਤੇ ਗਏ ਸੁਸਾਈਡ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਐਸਸੀ ਆਪਣਾ ਵਿੰਗ ਦੇ ਵੱਲੋਂ ਅੱਜ ਬਠਿੰਡਾ ਦੇ ਅੰਦਰ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਫੂਕਿਆ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਇਸ ਚੀਜ਼ ਤੋਂ ਸਾਬਤ ਹੁੰਦਾ ਹੈ ਕਿ ਦੇਸ਼ ਦੀ ਜਿਹੜੀ ਕਿ ਆਪਣਾ ਕੇਂਦਰ ਦੀ ਸਰਕਾਰ ਹੈ, ਉਹ ਐਸਸੀ ਲੋਕਾਂ ਦੀ ਆਪਣਾ ਵਿਰੋਧ ਦੇ ਵਿੱਚ ਹੈ। ਉੱਚੇ ਅਹੁਦਿਆਂ 'ਤੇ ਬੈਠੇ ਲੋਕਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਭਾਵੇਂ ਉਹ ਚੀਫ ਜਸਟਿਸ ਹੋਵੇ, ਭਾਵੇਂ ਏਡੀਜੀਪੀ ਹੋਵੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਕੇਂਦਰ ਆਪਣਾ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਬਠਿੰਡਾ ਦੇ ਅੰਦਰ ਫੂਕਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਆਗੂ।
ਅਪਮਾਨ ਕਰਨ ਵਾਲੀ ਮੋਦੀ ਸਰਕਾਰ ਹਾਏ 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 ਹਾਏ! ਦਲਿਤਾਂ ਦਾ ਅਪਮਾਨ ਕਰਨ ਵਾਲੀ ਮੋਦੀ ਸਰਕਾਰ ਮੁਰਦਾ ਹਾਏ ਹਾਏ ਹਾਏ! ਦਲਿਤ ਵਿਰੋਧੀ ਸਰਕਾਰ ਹਾਏ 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 ਹਾਏ! ਦਲਿਤ ਵਿਰੋਧੀ ਕੇਂਦਰ ਸਰਕਾਰ ਮੁਰਦਾਬਾਦ! ਕਰਨ ਵਾਲੀ ਮੋਦੀ ਸਰਕਾਰ ਹਾਏ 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 ਹਾਏ! ਦਲਿਤਾਂ ਦਾ ਅਪਮਾਨ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੱਲੋਂ ਮੋਦੀ ਸਰਕਾਰ ਦਾ ਤੇ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਹੈ। ਜਿਹੜਾ ਮੋਦੀ ਸਰਕਾਰ, ਬੀਜੇਪੀ ਦੀ ਸਰਕਾਰ ਵੱਲੋਂ ਦਲਿਤਾਂ ਦੇ ਖਿਲਾਫ ਅਤਿਆਚਾਰ ਕੀਤਾ ਜਾ ਰਿਹਾ ਹੈ, ਜਿਵੇਂ ਕਿ ਇਹ ਕੁਝ ਦਿਨ ਪਹਿਲਾਂ ਹੀ ਆਈਪੀਐਸ ਡੀਜੀਪੀ ਲੈਵਲ ਦੇ ਇੱਕ ਵਿ- ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਤੇ ਸਰਕਾਰ ਦੇ ਖਿਲਾਫ ਬਹੁਤ ਵੱਡਾ ਏਜੰਡਾ ਖੜਾ ਹੋਇਆ ਇਸ ਚੀਜ਼ ਦਾ। ਔਰ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ, ਉਹਨਾਂ ਨੂੰ ਵਿੱਚ ਅਹ, ਲੋਕ ਅਦਾਲਤ ਦੇ ਵਿੱਚ ਉਹਨਾਂ ਦੇ ਉੱਤੇ ਛਿੱਤਰ ਮਾਰਿਆ ਗਿਆ। ਇਹ ਵੀ ਸਾਰੀ ਮੋਦੀ ਸਾਹਿਬ ਦੀ ਘਿਨਾਉਣੀ ਹਰਕਤ, ਬੀਜੇਪੀ ਦੀ ਘਿਨਾਉਣੀ ਹਰਕਤ ਆ। ਅਸੀਂ ਮੋਦੀ ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਸ ਟਾਈਮ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ ਕਿ ਜਿਹੜੇ ਹਾਲਾਤ ਨੇ ਭਾਰਤ ਸਰਕਾਰ ਦੇ ਵਿੱਚ, ਬਹੁਤ ਮਾੜੇ ਹੋ ਚੁੱਕੇ ਮੋਦੀ ਸਰਕਾਰ ਦੇ। ਰਾਹੁਲ ਗਾਂਧੀ ਨੇ ਆਪਣਾ ਜਿਹੜੇ ਵਿਚਾਰ ਲੋਕਾਂ ਦੇ ਸਾਹਮਣੇ ਲੈ ਕੇ ਆਂਦੇ ਵੋਟ ਚੋਰੀ ਦਾ, ਤੇ ਵੋਟ ਚੋਰੀ ਕਰਕੇ ਲੋਕਤੰਤਰ ਦਾ ਘਾਣ ਕਰਕੇ ਸਰਕਾਰ ਬੀਜੇਪੀ ਦੀ ਬਣੀ ਆ। ਇਸ ਕਰਕੇ ਅਸੀਂ ਇਹਨਾਂ ਦੇ ਜਿਹੜੇ ਕਾਲੇ ਚਿੱਠੇ ਨੇ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ ਤੇ ਅੱਜ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਤੇ ਇਹਨਾਂ ਨੂੰ ਸੁਚੇਤ ਕੀਤਾ ਕਿ ਤੁਸੀਂ ਥੋੜੇ ਦਿਨ ਦੇ ਮਹਿਮਾਨ ਹੋ, ਆਉਣ ਵਾਲੇ ਸਮੇਂ 'ਚ ਲੋਕ ਤੁਹਾਨੂੰ ਬੀਜੇਪੀ ਨੂੰ ਅਪਣਾਉਣਗੇ ਨਹੀਂ।
ਕਾਂਗਰਸ ਪਾਰਟੀ ਦੇ ਐਸਸੀ ਵਿੰਗ ਨੇ ਅੱਜ ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਤੇ ਦਿਹਾਤੀ, ਸਾਡੇ ਸਰਦੂਲ ਸਿੰਘ ਤੇ ਸੁਨੀਲ ਕੁਮਾਰ ਜੀ, ਇਹਨਾਂ ਦੀ ਅਗਵਾਈ 'ਚ ਦਲਿਤ ਸਮਾਜ ਦੇ ਉਲਟ ਜੋ ਹਿੰਦੁਸਤਾਨ ਗਵਰਨਮੈਂਟ ਤੇ ਮੋਦੀ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਉਹਦੇ ਖਿਲਾਫ ਪੁਤਲਾ ਫੂਕਿਆ। ਗਵਈ ਸਾਹਿਬ ਤੇ ਜੁੱਤਾ ਸਿੱਟਣਾ ਤੇ ਏਡੀਜੀਪੀ ਜਿਹੜੇ ਪੂਰਨ ਕੁਮਾਰ ਆਈਪੀਐਸ ਹਰਿਆਣੇ ਦੇ ਹੈ, ਉਹ ਵੀ ਦਲਿਤ ਸੀ, ਉਹਨਾਂ ਦਾ ਆਤਮ ਹੱਤਿਆ ਕਰਨਾ ਤੇ ਉਹਨਾਂ ਦਾ ਸੁਸਾਈਡ ਨੋਟ ਵੀ ਲਿਖ ਕੇ ਜਾਣਾ, ਇਹ ਤੋਂ ਸਾਬਤ ਹੁੰਦਾ ਹੈ ਕਿ ਜਿਹੜੀਆਂ ਉੱਚੀਆਂ ਸੰਸਥਾਵਾਂ ਨੇ, ਉੱਥੇ ਵੀ ਜਿਹੜੇ ਦਲਿਤ ਲੋਕ ਹੈ, ਚਾਹੇ ਅਫਸਰ ਨੇ, ਉਹ ਅੱਜ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਸੇਫ ਨਹੀਂ ਹੈਗੇ। ਕਾਂਗਰਸ ਪਾਰਟੀ ਉਹਨਾਂ ਦੇ ਹਿੱਤ 'ਚ, ਦਲਿਤਾਂ ਦੇ ਹਿੱਤ 'ਚ, ਗਰੀਬਾਂ ਦੇ ਹਿੱਤ 'ਚ, ਕੁਚਲਿਆਂ ਦੇ ਹਿੱਤ 'ਚ ਆਵਾਜ਼ ਉਠਾਉਂਦੀ ਰਹੂਗੀ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਉਹਨਾਂ ਦੀ ਰਹਿਨੁਮਾਈ ਕਰਨ ਵਾਸਤੇ ਤਤਪਰ ਰਹੂਗੀ ਤੇ ਸਾਡੇ ਕੰਮ ਕਰਦੇ।
ਅੱਜ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ?
ਪ੍ਰਦਰਸ਼ਨ ਇਹੀ ਕੀਤਾ ਹੈ, ਜਿਹੜੀ ਸਾਡੀ ਸਭ ਤੋਂ ਉੱਚੀ ਸੰਸਥਾਨ ਹੈ Chief Justice of India, Supreme Court of India, ਉਸ ਤੇ ਚੀਫ ਜਸਟਿਸ ਤੇ ਜੁੱਤਾ ਮਾਰਿਆ, ਇਹ ਬਹੁਤ ਮੰਦਭਾਗੀ ਗੱਲ ਹੈ। ਸਾਡਾ ਲੋਕਤੰਤਰ ਦੇ ਸੰਵਿਧਾਨ ਨੂੰ ਘਾਣ ਪਹੁੰਚਾਉਣ ਵਾਸਤੇ ਬੀਜੇਪੀ ਕੰਮ ਕਰ ਰਹੀ ਹੈ।